ਹਾਂਜੀ ਮਹਾਰਾਜ, ਕੀ ਹਾਲ ਹੈ ਜੀ ਸਾਰਿਆਂ ਦੇ? ਤੇ ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਤੇ ਸਵਾਗਤ ਹੈ ਜੀ। ਤੇ ਆਪਾਂ ਜਿਹੜੀ ਆਹ ਵੀਡੀਓ ਲੈ ਕੇ ਪਹੁੰਚੇ ਆਹ, ਕੋਈ ਗੱਡੀਆਂ ਤੇ, ਕੋਈ ਮਸ਼ੀਨਰੀਆਂ ਤੇ ਜਾਂ ਕੋਈ ਕੋਠੀ ਦੀ ਵੀਡੀਓ ਨਹੀਂ ਹੈਗੀ। ਆਪਣਾ ਨਵਾਂ ਕੰਮ ਸ਼ੁਰੂ ਹੋਇਆ ਤੇ ਤੁਹਾਨੂੰ ਦੱਸਿਆ ਨਹੀਂ ਪਹਿਲਾਂ ਤਾਂ ਮਾਫ ਕਰਿਓ ਜੀ। ਤੇ ਆਪਾਂ ਵੀਡੀਓ ਪਾਉਣੀ ਸ਼ੁਰੂ ਕੀਤੀ ਆ ਬਲੋਗਿੰਗ ਦੀ, ਜਿਹੜਾ ਆਪਣੇ ਰੂਟੀਨ ਦੇ ਵਿੱਚ ਕੀ ਕੁਝ ਹੁੰਦਾ, ਕੀ ਕਰਦੇ ਹਾਂ ਆਪਾਂ, ਕਿਵੇਂ ਕੁਝ ਆਪਣਾ ਕੰਮ ਚੱਲਦਾ ਗਾ ਸਾਰੇ ਦਿਨ 'ਚ। ਤੇ ਆਪਾਂ ਕਰਦੇ ਹਾਂ ਜੀ ਬਲੋਗਿੰਗ ਸਟਾਰਟ। ਤੇ ਤੁਸੀਂ ਦੱਸਿਓ ਜ਼ਰੂਰ, ਜੇ ਚੰਗੀ ਲੱਗੀ ਤਾਂ ਦੱਸਿਓ, ਫੇਰ ਹੀ ਆਪਾਂ ਅੱਗੇ ਕੰਮ ਸ਼ੁਰੂ ਕਰਾਂਗੇ। ਜੇ ਨਾ ਵਧੀਆ ਲੱਗੇ ਤਾਂ ਵੀ ਦੱਸਿਓ। ਤੇ ਪਹਿਲਾਂ ਤਾਂ ਮਾਫ ਕਰਿਓ, ਇੱਕਦਮ ਵੀਡੀਓ ਪਾਤੀ ਤੇ ਤੁਹਾਨੂੰ ਮੈਂ ਦੱਸਿਆ ਨਹੀਂ ਪਹਿਲਾਂ, ਕਿਉਂਕਿ ਮੇਰੇ ਵੀ ਬੈਠੇ ਬੈਠੇ ਦੇ ਦਿਮਾਗ 'ਚ ਹੀ ਆਇਆ ਵੀ ਚਲੋ ਕੰਮ ਕਰਕੇ ਦੇਖਦੇ ਹਾਂ, ਵੀਡੀਓ ਪਾ ਕੇ ਦੇਖਦੇ ਹਾਂ, ਜਿਹੜੇ ਮੇਰੇ ਭਰਾ, ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ ਜਿੰਨੀਆਂ ਦੇਖਦੀਆਂ ਨੇ, ਕੀ ਰਿਸਪੌਂਸ ਤੁਸੀਂ ਕਰਦੇ ਹੋ। ਤੇ ਜੇ ਵਧੀਆ ਲੱਗੇ ਤਾਂ ਰੇਟਿੰਗ ਵੀ ਕਰਿਓ ਜੀ, 10 ਦੇ ਵਿੱਚੋਂ ਰੇਟਿੰਗ ਕਰਿਓ 1, 2, 3। ਜੇ ਇੱਕ ਕਰੋਗੇ ਤਾਂ ਬਹੁਤ ਚੰਗੀ ਵੀਡੀਓ, ਦੋ ਕਰੋਗੇ, ਤਿੰਨ ਕਰੋਗੇ, ਉਸ ਹਿਸਾਬ ਨਾਲ ਜਿਵੇਂ ਜਿਵੇਂ ਉੱਤੇ ਕੰਮ ਜਾਊਗਾ, ਜਿਵੇਂ 6, 7, 8, ਤਾਂ ਕੰਮ ਵਧੀਆ ਨਹੀਂ ਹੋਣਾ ਜੀ। ਬਾਕੀ ਤੁਸੀਂ ਰੇਟਿੰਗ ਕਰਿਓ ਜ਼ਰੂਰ। ਤੇ ਆਪਣਾ ਕਿਵੇਂ ਕੁਝ ਹੁੰਦਾ ਜੀ, ਸਾਰਾ ਕੁਝ ਆਪਾਂ ਗੱਲਬਾਤ ਕਰਾਂਗੇ। ਤੇ ਮੈਨੂੰ ਤੁਸੀਂ ਜਾਣਦੇ ਤਾਂ ਹੈਗੇ ਹੋ ਜੀ, ਪਰ ਸ਼ਾਇਦ ਤੁਸੀਂ ਫੇਸ ਨਹੀਂ ਦੇਖਿਆ ਹੋਇਆ ਜੀ, ਕਿਉਂਕਿ ਆਪਣੀ ਇਕੱਲੀ ਵੋਇਸ ਹੀ ਆਉਂਦੀ ਹੈ। ਤੇ ਆਪਾਂ ਹੁਣ ਵੀਡੀਓ ਪਾਇਆ ਕਰਾਂਗੇ ਰੈਗੂਲਰ। ਰੈਗੂਲਰ ਤਾਂ ਨਹੀਂ ਕਹਿ ਸਕਦਾ, ਸੌਰੀ, ਮਾਫ ਕਰਿਓ। ਜਿਵੇਂ ਜਿਵੇਂ ਟਾਈਮ ਲੱਗੂਗਾ, ਇੱਕ ਦਿਨਾਂ ਤੋਂ ਦੋ ਦਿਨਾਂ ਤੋਂ ਆਪਾਂ ਵੀਡੀਓ ਲਾਜ਼ਮੀ ਪਾਇਆ ਕਰਾਂਗੇ। ਤੇ ਅੱਜ ਦੀ ਵੀਡੀਓ ਤੇ ਰਿਸਪੌਂਸ ਦੱਸਿਓ ਮੈਨੂੰ ਕਿਵੇਂ ਦਾ ਰਹੂਗਾ ਤੇ ਕੀ ਕੁਝ ਹੁੰਦਾ, ਤੁਹਾਨੂੰ ਮੈਂ ਦੱਸਦਾ ਕੀ ਕੁਝ ਕਰਦੇ ਹਾਂ ਆਪਾਂ, ਕੀ ਕੁਝ ਕਰਦਾ ਮੈਂ। ਚਲੋ ਗੱਡੀ 'ਚ ਤੇਲ ਤਾਂ ਹੈਗਾ ਜੀ, ਪਵਾਉਣਾ ਨਹੀਂ ਪੈਣਾ, ਕੰਮ ਚਲਾਊ ਜਿਹਾ ਹੈਗਾ। ਤੇ ਸ਼ਹਿਰ ਚੱਲਿਆ ਮੈਂ। ਗੱਲ ਇਹ ਆ ਵੀ ਜਦੋਂ ਠੰਡ ਦਾ ਟਾਈਮ ਆ ਜਾਂਦਾ ਵੀ ਮੈਨੂੰ ਜਾਣਾ ਹੀ ਪੈਂਦਾ ਸਵੇਰੇ ਤੇ ਸ਼ਾਮ, ਕਿਉਂਕਿ ਜਿਹੜੇ ਮੇਰੇ ਦਾਦਾ ਜੀ ਨੇ ਉਹ ਜੋਬ ਕਰਦੇ ਆ ਸ਼ਹਿਰ, ਤੇ ਡਿਊਟੀ ਤੇ ਉਹਨਾਂ ਨੂੰ ਛੱਡ ਕੇ ਆਉਣਾ ਪੈਂਦਾ ਤੇ ਲਿਆਉਣਾ ਪੈਂਦਾ। ਤੇ ਜਦੋਂ ਗਰਮੀ ਆ ਜਾਂਦੀ ਆ, ਉਹ ਤੋਂ ਬਾਅਦ ਤਾਂ ਉਹਨਾਂ ਕੋਲੇ ਐਕਟਿਵਾ ਹੈ, ਉਹ ਚੱਲ ਜਾਂਦੇ ਆ ਤੇ ਆ ਵੀ ਜਾਂਦੇ ਆ, ਪਰ ਠੰਡ ਦੇ ਵਿੱਚ ਥੋੜਾ ਜਿਹਾ ਔਖਾ ਹੈ, ਤਾਂ ਕਰਕੇ ਜੀ। ਤੇ ਚੱਲਿਆ ਮੈਂ, ਬਾਕੀ ਤੁਹਾਨੂੰ ਥੋੜਾ ਰਸਤਾ ਮੈਂ ਦਿਖਾ ਦਿੰਦਾ, ਤੁਸੀਂ ਦੇਖੋ। ਬਸ ਪਹੁੰਚਣ ਵਾਲੇ ਹੀ ਆ ਜੀ ਆਪਾਂ ਸ਼ਹਿਰ। ਤੇ ਗੱਡੀ ਮੈਨੂੰ ਠੀਕ ਠਾਕ ਜੀ ਚਲਾਉਣੀ ਆਉਂਦੀ ਹੈ, ਤਾਂ ਕਰਕੇ ਮੈਂ ਲਿਮਟ ਜਿਹੀ 'ਚ ਰੱਖਦਾ ਹੁੰਦਾ ਸਪੀਡ। ਤੇ ਬਾਕੀ ਜ਼ਿਆਦਾ ਭਜਾਉਣੀ ਵੀ ਨਹੀਂ ਚਾਹੀਦੀ, ਕੀ ਫਾਇਦਾ ਜੀ ਐਵੇਂ ਵੀ ਕੰਟਰੋਲ ਹੀ ਨਾ ਹੋਵੇ ਬਾਅਦ ਚ ਗੱਡੀ। ਇੰਨੀ ਕੁ ਸਪੀਡ ਹੋਵੇ ਵੀ ਕੰਟਰੋਲ ਹੋਣਾ ਚਾਹੀਦਾ ਹੈ। ਆਹ ਤਾਂ ਥੋੜੀ ਜ਼ਿਆਦਾ ਹੀ ਸਲੋ ਹੋਈ ਪਈ ਆ, ਕਿਉਂਕਿ ਰਸਤਾ ਖਰਾਬ ਹੈ। ਬਾਕੀ ਠੀਕ ਠਾਕ ਚਲਾ ਲੈਂਦਾ ਮੈਂ, ਐਦਾਂ ਨਾ ਸਮਝੋ ਵੀ ਜਮੀ ਸਲੋ ਹੀ ਲਈ ਤੁਰੀ ਫਿਰਦਾ ਹੈ। ਆ ਤਾਂ ਥੋੜੇ ਰਸਤੇ ਖਰਾਬ ਨੇ, ਤਾਂ ਕਰਕੇ ਸਪੀਡ ਇੱਥੇ ਘੱਟ ਹੀ ਚੱਲਦੀ ਆ। ਬਾਕੀ ਪਹੁੰਚਣ ਵਾਲੇ ਆ ਬਸ ਆਪਾਂ।
ਸ਼ਹਿਰ ਦੀ ਵੀਡੀਓ ਬਣਾ ਨਹੀਂ ਹੋਈ ਜੀ, ਮਾਫ ਕਰਿਓ, ਕਿਉਂਕਿ ਟ੍ਰੈਫਿਕ ਬਹੁਤ ਹੀ ਜ਼ਿਆਦਾ ਸੀਗੀ। ਚਲੋ ਕੋਈ ਗੱਲ ਨਹੀਂ ਜੀ, ਆਪਾਂ ਅਗਲੀ ਵੀਡੀਓ 'ਚ ਤੁਹਾਨੂੰ ਸ਼ਹਿਰ ਵੀ ਦਿਖਾਵਾਂਗੇ। ਤੇ ਜਦੋਂ ਮੈਂ ਘਰੇ ਪਹੁੰਚਿਆ ਤਾਂ ਉਹ ਤੋਂ ਬਾਅਦ ਪਤਾ ਲੱਗਿਆ ਵੀ ਪਸ਼ੂਆਂ ਵਾਸਤੇ ਤੂੜੀ ਵੀ ਖਤਮ ਹੋਈ ਪਈ ਆ। ਤੂੜੀ ਆਪਣੀ ਨੋਰੇ ਦੇ ਵਿੱਚ ਪਈ ਆ, ਉੱਥੇ ਹੁਣ ਮੈਂ ਜਾਣਾ ਤੇ ਤੁਸੀਂ ਦੇਖੋ। ਆ ਜੀ ਸਾਡਾ ਨੋਰਾ, ਇੱਥੇ ਤੂੜੀ ਪਈ ਆ, ਪਸ਼ੂ ਵੀ ਬੰਨ੍ਹਦੇ ਇੱਥੇ। ਤੇ ਤੂੜੀ ਲੈਣ ਆਇਆ ਸੀਗਾ, ਤੂੜੀ ਖਤਮ ਸੀਗੀ ਕਿਉਂਕਿ ਆਪਣੇ ਪਸ਼ੂ ਵੀ ਹੈਗੇ ਆ। ਤੇ ਇੱਧਰ ਆਪਣੀ ਟੋਕੇ ਵਾਲੀ ਮਸ਼ੀਨ ਵੀ ਪਈ ਆ, ਹਰਾ ਵੀ ਲੈ ਕੇ ਆਪਾਂ ਜਾਂਦੇ ਹੁੰਦੇ ਆ। ਪਰ ਆਪਾਂ ਸਕੂਟੀ ਪਹਿਲਾਂ ਬੰਦ ਕਰ ਦਿੰਦੇ ਆ। ਕਈ ਵਾਰੀ ਤਾਂ ਮੈਂ ਭੁੱਲ ਹੀ ਜਾਂਦਾ ਕਿਉਂਕਿ ਨਵਾਂ ਹੀ ਕੰਮ ਹੈ ਜੀ ਆਪਣਾ ਬਲੌਗਿੰਗ ਦਾ। ਕਈ ਵੀਡੀਓ ਤਾਂ ਮੈਂ ਭੁੱਲ ਹੀ ਜਾਂਦਾ ਵੀ ਕਲਿੱਪ ਭੁੱਲ ਹੀ ਜਾਂਦਾ, ਠੀਕ ਹੈ, ਸਮਝ ਲਓ ਬਾਕੀ। ਤੇ ਸਰਦੂਲਗੜ੍ਹ ਗਿਆ ਸੀਗਾ ਤੇ ਬਾਜ਼ਾਰ ਤੁਹਾਨੂੰ ਦਿਖਾਉਣਾ ਸੀਗਾ ਤੇ ਟ੍ਰੈਫਿਕ ਜ਼ਿਆਦਾ ਸੀਗੀ ਤਾਂ ਕਰਕੇ ਨਹੀਂ ਦਿਖਾ ਹੋਇਆ। ਚਲੋ ਕੋਈ ਗੱਲ ਨਹੀਂ, ਆਪਣਾ ਰੋਜ਼ ਦਾ ਕੰਮ ਹੀ ਆ ਉਹ ਤਾਂ, ਤੇ ਦਿਖਾਉਣਾ ਤੁਹਾਨੂੰ ਮੈਂ। ਤੇ ਇੱਧਰ ਆਪਣੀ ਤੂੜੀ ਆ, ਉਧਰਲੀ ਸਾਈਡ ਤੋਂ ਵੀ ਜਾਇਆ ਜਾਂਦਾ, ਚਲੋ ਇੱਧਰ ਦੀ ਚੱਲਦੇ ਹਾਂ। ਤੂੜੀ ਆਪਣੇ ਕੋਲੇ ਥੋੜੀ ਜਿਹੀ ਰਹਿ ਗਈ। ਲਓ ਜੀ, ਪਹੁੰਚ ਗਏ ਆਪਾਂ। ਤੇ ਤੂੜੀ ਆਪਣੇ ਇੱਥੇ ਪਈ ਆ ਕਿਉਂਕਿ ਘਰੇ ਥਾਂ ਘੱਟ ਹੀ ਆ ਤੂੜੀ ਵਾਸਤੇ। ਪੱਲੀ ਲੈ ਕੇ ਆਇਆ ਤੇ ਪੰਡ ਭਰ ਕੇ ਲੈ ਕੇ ਚੱਲਾਂਗੇ। ਤੇ ਤੁਹਾਡੇ ਤੂੜੀ ਦਾ ਰੇਟ ਕਿੰਨਾ ਚੱਲਦਾ? ਕਿਉਂਕਿ ਲੈਣੀ ਪੈਣੀ ਆ ਮੈਨੂੰ, ਰੇਟ ਦੱਸੋ ਤੁਸੀਂ ਮੈਨੂੰ।